ਗੁਰੂ ਨਾਨਕ ਜਹਾਜ਼ ਫਿਲਮ ਤੋਂ ਬਾਅਦ ਤਰਸੇਮ ਜੱਸੜ ਨੇ ਆਪਣੀ ਨਵੀਂ EP 4 shorts release ਕਰ ਦਿੱਤੀ ਹੈ ਤੇ ਗਾਣਿਆਂ ਦੇ ਵਿਊਜ਼ ਦੇਖ ਕੇ ਅਸੀਂ ਕਹਿ ਸਕਦੇ ਹਾਂ ਵੀ ਫੈਨਸ ਇਸ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ। EP ਵਿੱਚ ਕਿੰਨੇ ਗਾਣੇ ਨੇ ਤੇ ਕਿਹੜੇ-ਕਿਹੜੇ ਗਾਣੇ ਨੇ, ਅਸੀਂ ਤੁਹਾਨੂੰ ਦੱਸਦੇ ਹਾਂ। ਇਹ EP Tarsem Jassar ਅਤੇ ਵਜ਼ੀਰ ਦੀ ਸਾਂਝੀ ਮਿਹਨਤ ਦਾ ਨਤੀਜਾ ਹੈ। ਇਸ ਵਿੱਚ ਕੁੱਲ 4 ਗਾਣੇ ਨੇ: ਹਾਈ ਅਰਨਿੰਗਸ, DWC, don't worry ਚਿਕ, ਅੜੇ ਸੋ ਜੜੇ, ਟੂ ਵੇਜ਼। ਜੇ ਗੱਲ ਕਰੀਏ ਵੋਕਲਿਸਟ ਦੀ ਤਾਂ ਆਜ਼ਾਦ ਫੋਰੈਲ ਇਸ ਦੇ ਵੋਕਲਿਸਟ ਨੇ। ਇਸ EP ਦਾ ਮਿਊਜ਼ਿਕ ਵਜ਼ੀਰ ਪਟਾਰ ਨੇ ਬਣਾਇਆ ਹੈ ਤੇ ਗਾਣੇ ਤਰਸੇਮ ਜੱਸੜ ਨੇ ਆਪ ਲਿਖੇ ਨੇ। ਤਰਸੇਮ ਜੱਸੜ ਨੇ ਆਪਣੇ ਹਾਲੀ ਹਿੱਟ ਫਿਲਮ ਗੁਰੂ ਨਾਨਕ ਜਹਾਜ਼ ਨਾਲ ਦਰਸ਼ਕਾਂ ਦੇ ਦਿਲ ਜਿੱਤਣ ਤੋਂ ਬਾਅਦ ਹੁਣ ਇਸ ਨਵੇਂ ਪ੍ਰੋਜੈਕਟ ਨਾਲ ਫੈਨਸ ਨੂੰ ਖੁਸ਼ ਕਰ ਦਿੱਤਾ ਹੈ। ਤਰਸੇਮ ਜੱਸੜ ਨੇ ਸੋਸ਼ਲ ਮੀਡੀਆ ਤੇ ਇਸ EP ਦੀ ਘੋਸ਼ਣਾ ਕਰਦੇ ਲਿਖਿਆ ਕਿ ਇਹ ਸਾਰੇ ਪਲੇਟਫਾਰਮਸ ਤੇ ਉਪਲਬਧ ਹੈ। ਜੇ ਤੁਸੀਂ ਵੀ ਤਰਸੇਮ ਜੱਸੜ ਦੇ ਫੈਨ ਹੋ ਤਾਂ 4 ਸ਼ਾਟਸ EP ਜ਼ਰੂਰ ਸੁਣੋ ਤੇ ਦੱਸੋ ਤੁਹਾਨੂੰ ਕਿਹੜਾ ਗਾਣਾ ਸਭ ਤੋਂ ਵਧੀਆ ਲੱਗਿਆ।